ਲਓ ਵੀ ਦੋਸਤੋ, ਨਵੀਂ ਵੀਡੀਓ ਹੈ ਸਾਡੇ ਕੋਲ ਫਲੱਡ ਦੇ ਹਵਾਲੇ ਨਾਲ ਹੀ।
ਬਿਲਕੁਲ।
ਚੜ੍ਹਦੇ ਪੰਜਾਬ 'ਚ ਕਿਵੇਂ ਸੂਰਤ ਹਾਲ ਹੈ, ਅਹ ਕੀ ਹੋ ਰਿਹਾ ਹੈ ਔਰ ਲੋਕਾਂ ਨੂੰ ਕਿਵੇਂ ਇਮਦਾਦ ਪਹੁੰਚ ਰਹੀ ਹੈ, ਕੀ ਉਹਨਾਂ ਨੂੰ ਮਤਲਬ ਮੁਸੀਬਤਾਂ ਵਗੈਰਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਸ ਹਵਾਲੇ ਨਾਲ ਆਪਣੇ ਕੋਲ ਵੀਡੀਓ ਹੈ, ਚੱਲ ਕੇ ਵੀਡੀਓ ਵੇਖਦੇ ਹਾਂ।
ਹਾਂਜੀ। ਹਾਂਜੀ।
ਪੰਜ ਰਾਤਾਂ ਮਕਾਨ ਤੋਂ ਉੱਪਰ ਕੱਟੀਆਂ ਇਹਨਾਂ ਨੇ। ਇਹੋ ਮੁੰਡਾ ਸੀ ਜਿਹਨੇ।
ਪੰਜ ਰਾਤਾਂ ਕੱਟੀਆਂ
ਹਾਂਜੀ, ਪੰਜ ਰਾਤਾਂ ਕੱਟੀਆਂ ਜੀ।
ਕੋਠੇ ਉੱਪਰ ਹੀ।
ਹਾਂਜੀ, ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ। ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਂ ਕਹਿੰਦਾ ਸਭ ਤੋਂ ਗੰਦਾ ਪ੍ਰਸ਼ਾਸਨ ਆ ਜੀ। ਮਾਤਾ ਜੀ ਸੀਗੇ ਜਾਂ ਹੋਰ ਜਿਹੜੇ ਸੀਗੇ, ਸਾਰੇ ਪੇਸ਼ੈਂਟ ਸੀਗੇ, ਕਿਸੇ ਨੂੰ ਬੀਪੀ ਦੀ ਪ੍ਰੋਬਲਮ, ਕੋਈ ਕੋਈ ਪ੍ਰੋਬਲਮ, ਮਤਲਬ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਪੰਜ ਦਿਨ ਸ- ਛੱਤ ਦੇ ਉੱਤੇ ਰਾਤਾਂ ਕੱਟ ਲਈਆਂ।
ਹਾਂਜੀ ਜੀ, ਆਪਾਂ ਥੱਲੇ ਛੇ ਛੇ ਸੱਤ ਸੱਤ ਫੁੱਟ ਪਾਣੀ ਚੜਿਆ ਸੀਗਾ।
ਇਮਦਾਦ ਵਾਲਾ ਏਰੀਆ।
ਸਾਡੇ ਜ਼ਿਲ੍ਹੇ ਦੇ ਜਿਹੜੇ ਗੁਰਦਾਸਪੁਰ ਦੇ ਜਾਂ ਦੀਨਾਨਗਰ ਦੇ ਐਮ ਐਲ ਏ ਆ, ਡੀ ਸੀ ਆ, ਮੈਂ ਕਹਿੰਦਾ ਸਿਰੇ ਦੇ ਗੰਦ ਬੰਦੇ।
ਪੰਜ ਦਿਨ।
ਮੇਰੀ ਤਾਂ ਅਪੀਲ ਆ ਵੀ ਇੱਕ ਆਹ ਨੌਕਰੀ ਆਪਣੀ ਜਿਹੜਾ ਕੰਮ ਆ ਛੱਡ ਕੇ ਤੇ ਕੋਈ ਦਿਹਾੜੀ ਧੱਪਾ ਕਰੋ, ਕਿਉਂਕਿ ਲੋਕਾਂ ਦੀ ਇਹ ਹੈਗੇ ਲੋਕਾਂ ਦੀ ਸੇਵਾ ਦੇ ਲਈ, ਤੇ ਜਦੋਂ ਇਹੋ ਜਿਹੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਨਹੀਂ ਕੀਤੀ ਤੇ ਫਿਰ ਇਹਨਾਂ ਤੋਂ ਧਾਰਾਂ ਚੋਣੀਆਂ ਨਾ। ਤੇ ਆਪਾਂ ਇਹ ਵੀ ਕਹਿ ਦਿੰਦੇ ਆ ਵੀ ਅੱਗੇ ਤੋਂ ਕੋਈ ਐਮ ਐਲ ਏ, ਕੋਈ ਵੀ ਜਿਹੜਾ ਸਰਕਾਰੀ ਬੰਦਾ ਇੱਧਰ ਵੜਦਾ, ਸੋਚ ਸਮਝ ਕੇ ਵੜੇ। ਪਹਿਲੇ ਨੰਬਰ ਤੇ ਮੈਂ ਖੜਾ ਹੋਊਂਗਾ, ਉਹ ਆਪਣੀ ਜਾਨ ਦਾ ਆਪ ਜ਼ਿੰਮੇਵਾਰ ਹੋਊਗਾ। ਜਿਹਨੂੰ ਭਗਵੰਤਾ ਕਹਿੰਦੇ ਵੀ ਸਿਰੇ ਦਾ ਗੰਦ ਬੰਦਾ, ਉਹ ਵੀ ਕੋਈ ਨਹੀਂ, ਗੱਪਾ ਰੁੜਦਾ ਵਾ, ਐਲਾਨੇ ਸਰਕਾਰ ਆ, ਬਸ ਬੋਲ ਕੇ ਚੱਲ ਜਾਂਦੇ ਆ। ਆਪਾਂ ਉੱਥੇ ਆਪ ਖੁਦ ਚਾਰ ਰਾਤਾਂ ਉੱਤੇ ਰਹੇ ਆ ਜੀ। ਜੇ ਆਪਣੀ ਜਾਨ ਦੇ ਜਦੋਂ ਸਾਡੀ ਔਖੀ ਬਣੀ ਸੀ ਨਾ ਜਾਨ ਤੇ, ਉਦੋਂ ਜਦੋਂ ਕੋਈ ਨਹੀਂ ਵੜਿਆ ਤੇ ਫਿਰ ਸਾਡੇ ਚੰਗੇ ਟਾਈਮ ਤੇ ਕਿਉਂ ਆਉਂਦੇ ਨੇ?
ਹਾਂ।
ਜਦੋਂ ਸਾਡੇ ਤੇ ਵਕਤ ਸੀ ਉਦੋਂ ਆਇਆ ਨਹੀਂ ਤੇ ਹੁਣ ਵੋਟਾਂ ਲੈਣ ਆਇਆ ਤੇ ਹਿਸਾਬ ਲਾ ਲਓ।
ਆਪਾਂ ਪੂਰੇ ਤਿਆਰ ਆ, ਸਾਡੇ ਵੀਰ ਨਾਲ ਖੜੇ ਨੇ ਸਾਰੇ। ਆਪਾਂ ਸਿੱਧੀ ਗੱਲ ਕਹਿਤੀ ਵੀ ਦਰਿਆ ਨਹੀਂ ਟੱਪਣ ਦੇਣਾ ਆਪਾਂ, ਜੇ ਆਪਾਂ ਮੌਕੇ ਤੇ ਪਿੰਡ ਹੋਈ, ਸਿੱਧੀ ਗੱਲ ਆ ਜੀ।
ਤੇ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਗਏ ਸੀ ਆਪ।
ਉਹ ਮੇਰੇ ਤੋਂ ਵੀਡੀਓ ਵੀ ਪਈ ਆ, ਉਹ ਮੇਰੇ ਕੋਲ ਬਾਈ ਰਿਟਰਨ ਵੀ ਪਿਆ, ਜਿਹੜੀ ਵੀਡੀਓ ਪਿੱਛੇ ਜੀ ਹੁਣ ਇੱਕ ਨੋਟ ਵਾਇਰਲ ਹੋਇਆ ਵਾ ਵੀ ਜਿਹੜਾ ਉਹ ਹੈਲੀਕਾਪਟਰ ਉਹਨਾਂ ਦਾ, ਉਹ ਸਿਰਫ ਪੱਚੀ ਕੁ ਮਿੰਟ ਇੱਥੇ ਉੱਡਿਆ ਵਾ, ਕਿਸੇ ਨੂੰ ਰੈਸਕਿਊ ਨਹੀਂ ਕੀਤਾ।
ਆਹ ਮੋਟਰਸਾਈਕਲ ਨੂੰ ਐ ਬੰਨਿਆ ਕਾਹਤੋਂ ਬਾਈ?
ਬੰਨਿਆ ਸਰ, ਪੁੱਟ ਪਟਾਉਂਦਾ ਨਹੀਂ ਸੀ ਤੇ ਰਾਹ ਹੀ ਬੜਾ ਖਰਾਬ ਹੈ, ਸੜਕ ਬੜੀ ਟੁੱਟੀ ਦੀ ਹੈ, ਫੜ ਕੇ ਲਿਆਂਦਾ, ਖਿੱਚ ਕੇ ਲਿਆ ਗਏ।
ਉੱਭ ਗਿਆ ਸੀ ਇਹ,
ਖੁੱਬੇ ਦੇ ਪੰਜ ਪੰਜ ਫੁੱਟ ਮਿੱਟੀ ਜਿਹੜੀ ਦੇ ਤੇ ਰੇਤਾ ਜਿਹੜੇ ਦੇ।
ਉੱਤੇ ਚੜ ਗਿਆ।
ਹੂੰ, ਕਈਆਂ ਨਾਲ ਪੁੱਟਿਆ।
ਕਿੰਨੇ ਪਿੰਡ ਆ ਅੱਗੇ?
ਸੱਤ ਪਿੰਡ।
ਸੱਤ ਪਿੰਡ ਆ।
ਹਾਂਜੀ।
ਤੇ ਪਾਣੀ ਉਤਰ ਗਿਆ ਹੁਣ ਇੱਥੇ?
ਪਾਣੀ ਦੇ ਉੱਤਰਿਆ, ਹਾਲ ਬਹੁਤ ਮਾੜਾ ਲੋਕਾਂ ਦਾ।
ਅੱਛਾ ਜੀ, ਕੀ ਸਥਿਤੀ ਆ ਹੁਣ ਉੱਥੇ?
ਹਾਂਜੀ। ਇੱਥੇ ਆ ਵੀ ਪਾਣੀ ਘੱਟ ਜੇ, ਲੋਕਾਂ ਨੂੰ ਸਹੂਲਤ ਮਿਲੇ, ਮਛੂਆ ਤੇ ਅਗਰਬੋਰਡ ਆਏ ਆ ਕਾਏ, ਲੋਕਾਂ ਨੂੰ ਲੰਘਣ ਦਾ ਸੁੱਖ ਹੋ ਜੇ। ਹੁਣ ਸੱਤ ਅੱਠ ਅੱਠ ਦਿਨ ਹੋ ਗਏ ਬੇੜੀ ਨਹੀਂ ਪੈਣ ਡਈ ਦਰਿਆ 'ਚ।
ਹਾਂ, ਅਜੇ ਤੱਕ ਬੇੜੀ ਨਹੀਂ ਪਈ।
ਬੇੜੀ ਨਹੀਂ ਪਈ, ਅੱਠ ਦਿਨ ਹੋ ਗਏ। ਪਰਸੋਂ ਪੂਰੇ ਇੱਕ ਪਿਆ, ਉਹ 'ਚ ਥੋੜ੍ਹੀਆਂ ਸਵਾਰੀਆਂ ਆਈਆਂ ਬਹਿ ਕੇ ਬਸ।
ਸੰਪਰਕ ਟੁੱਟਿਆ ਬਾਈ ਇੱਕ ਵਾਰੀ।
ਮਾਰਕ ਤਾਂ ਟੁੱਟਿਆ ਵੀਹ ਸਾਲ ਤੋਂ, ਤੇਈ ਸਾਲ ਤੋਂ ਟੁੱਟਿਆ ਸਮਾਂ ਤੇ ਹੁਣ ਕੀ ਕਰ ਸਕਦਾ ਬੰਦਾ?
ਹੂੰ, ਹੁਣ ਤੁਸੀਂ ਮੋਟਰਸਾਈਕਲ ਖਿੱਚ ਕੇ ਲੈ ਕੇ ਆਏ ਹੋ ਹੈਂ?
ਹੁਣ ਖਿੱਚ ਕੇ ਲੈ ਗਿਆ ਮੋਟਰਸਾਈਕਲ, ਦੇਖੋ ਤੁਹਾਡੇ ਸਾਹਮਣੇ ਹੀ ਹੈ।
ਪੰਜ ਛੇ ਜਣੇ ਗਏ ਦੇ ਮੋਟਰਸਾਈਕਲ ਪਹਿਲਾਂ ਪੁੱਟਿਆ ਤੋਂ।
ਪੰਜ ਛੇ ਜਣੇ ਲੱਗੇ।
ਹੋਰ ਕਿੰਨੇ ਮੋਟਰਸਾਈਕਲ?
ਉੱਥੇ ਮੋਟਰ ਘੱਟ ਘੱਟ ਦਸ ਪੰਦਰਾਂ।
ਦਸ ਪੰਦਰਾਂ।
ਹਾਂਜੀ, ਪਿੱਛੇ ਸਕੂਟਰ ਮੋਟਰਸਾਈਕਲ, ਪਿੱਛੇ ਮੋਟਰਸਾਈਕਲ ਆਹ ਸਾਹਮਣੇ ਨਾਲ ਹੀ ਆ, ਬੂਟਾ ਨਾਲ ਹੀ ਹੈ।
ਵਿੱਚ ਸਕੂਟਰ ਮੋਟਰਸਾਈਕਲ ਇੱਥੇ ਨੇੜੇ ਹੀ ਹੈ ਬੂਟਾਂ ਦੇ ਨਾਲ ਹੀ
ਹਾਂਜੀ
ਪੰਜ ਸੌ ਮੀਟਰ ਦੂਰ ਇੱਥੋਂ।
ਪੰਜ ਸੌ ਮੀਟਰ ਦੂਰ।
ਹਾਂਜੀ,
ਹਾਂਜੀ ਹਾਂਜੀ।
ਹਾਂ, ਇਹ ਇਕੱਠੇ ਕਿਵੇਂ ਹੋ ਗਏ ਸਾਰੇ?
ਜਿਹੜੇ ਪਾਰ ਲੋਕੀ ਜਾਂਦੇ ਫਿਰ ਇੱਧਰ ਲਾ ਜਾਂਦੇ ਆ ਨਾ, ਮਤਲਬ ਵੀ ਆਪਣੇ ਨੁਕਸਾਨ ਨਾ ਹੋਵੇ ਵੀ ਕਿਉਂਕਿ ਸੌਖੇ ਲੰਘੇ ਜਾਣ, ਪਰ ਪਾਣੀ ਆਉਣ ਕਾਰਨ ਜਿਹੜਾ ਵੀ ਫਿਰ ਇਕੱਠੇ ਹੋ ਗਈ, ਪਾਣੀ ਬਹੁਤ ਚੜ੍ਹ ਗਿਆ ਸੀਗਾ, ਘੱਟੋ ਘੱਟ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਉੱਤੇ ਜਿਹੜਾ ਚੜ੍ਹਿਆ ਸੀ ਇਹਨਾਂ ਦੇ।
ਠੀਕ ਹੈ। ਤਾਂ ਚੜਿਆ ਆ, ਜਿਵੇਂ ਹੁਣ ਰੇਤਾ ਇੱਧਰ ਵੀ ਚੜ ਗਿਆ, ਕਮਾਦਾਂ 'ਚ ਵੀ ਚੜ ਗਿਆ, ਇਹ ਤਾਂ
ਹਾਂਜੀ,
ਨੁਕਸਾਨ, ਇਹ ਵੀ ਨੁਕਸਾਨ ਹੀ ਹੋ ਗਿਆ,
ਇਹ ਨੁਕਸਾਨ ਹੋ ਗਿਆ।
ਨੁਕਸਾਨ ਹੀ
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਹਾਂਜੀ,
ਕਮਾਦ ਖਤਮ।
ਵੀ ਸਭ ਤੋਂ ਪਹਿਲਾਂ ਇੱਧਰ ਹੀ ਆਇਆ ਸੀ ਪਾਣੀ,
ਜ਼ਾਹਰੀ ਗੱਲ ਹੈ,
ਹਾਂ, ਸਭ ਤੋਂ ਪਹਿਲਾਂ ਇੱਧਰ ਹੀ ਆਏ।
ਇੱਧਰ ਹੀ ਆਇਆ।
ਹਾਂਜੀ,
ਜਦੋਂ ਪਾਣੀ ਆਇਆ ਫਿਰ ਤੁਹਾਡਾ ਪੂਰੇ ਸੰਪਰਕ ਟੁੱਟ ਜਾਂਦਾ,
ਉਸ ਤਰ੍ਹਾਂ ਫਸਲ ਨਿਕਲੇਗੀ।
ਪੂਰਾ ਪੂਰਾ ਟੁੱਟ ਗਿਆ, ਸਮਾਨ ਟੁੱਟ ਜਾਂਦਾ ਘਰ। ਕੋਠਿਆਂ ਦੇ ਰਾਤ ਕੱਟਣ ਡਿਆ ਬਹਿ ਬਹਿ ਕੇ ਅਸੀਂ। ਹਾਂਜੀ,
ਇਹ ਸਮਾਨ ਲੱਭਣਾ ਪੈਣਾ, ਕੱਢਣਾ ਪੈਣਾ।
ਪੂਰਾ ਲੱਭਣੇ ਪੈਣਾ, ਕੱਢਣੇ ਪੈਣਾ ਘਰਾਂ 'ਚ ਜਾ ਕੇ ਪਾਰ, ਪਿੰਡੋਂ ਜਾ ਕੇ ਪਾਰੋਂ।
ਇਸੇ ਮੁੰਡੇ ਦੀ ਵੀਡੀਓ ਵਾਇਰਲ ਹੋਈ ਨਾ ਜਿਹੜੀ ਪੂਰੇ ਪੰਜਾਬ 'ਚ ਹੋਈ ਜਿਹੜੀ, ਇਹ ਸੱਤ ਜਾਣੇ ਸੀ ਇੱਕੋ ਘਰ ਦੇ ਬੰਦੇ ਜਿਹੜੇ ਜੀ ਸੀ, ਉਹ ਕੋਠੇ ਉੱਪਰ ਮਕਾਨ ਦੇ ਉੱਪਰ ਹੀ ਜਿਹੜਾ ਰਾਤ ਪੰਜ ਰਾਤਾਂ ਮਤਲਬ ਮਕਾਨ ਦੇ ਉੱਪਰ ਕੱਟੀਆਂ ਇਹਨਾਂ ਨੇ।
ਅੱਛਾ, ਉਹਦੀ ਵੀਡੀਓ ਵਾਇਰਲ ਹੋਈ ਹੈ।
ਤੁਸੀਂ ਹੈਂ ਪੰਜ ਰਾਤਾਂ ਕੱਟੀਆਂ
ਇਹੋ ਮੁੰਡਾ ਸੀ ਜਿਹਨੂੰ ਮੁ-
ਹਾਂਜੀ, ਪੰਜ ਰਾਤਾਂ ਕੱਟੀਆਂ ਨੇ।
ਕੋਠੇ ਉੱਪਰ ਹੀ।
ਹਾਂਜੀ, ਕੋਈ ਮਤਲਬ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ। ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਂ ਕਹਿੰਦਾ ਸਭ ਤੋਂ ਗੰਦਾ ਪ੍ਰਸ਼ਾਸਨ ਆ ਜੀ। ਬਟ ਆਪਣੇ ਉੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਪਠਾਨਕੋਟ ਦੇ ਦੋ ਪਿੰਡ ਪੈਂਦੇ ਆ, ਲਸਿਆਣ ਤੇ ਝੁੰਬਰ, ਉਹਨਾਂ ਨੂੰ ਹਰ ਫੈਸਿਲਿਟੀ ਦਿੱਤੀ, ਸਾਡੇ ਕੰਟੈਕਟ 'ਚ ਵੀ ਸੀਗੇ ਉਹ, ਪਰ ਉਹਨਾਂ ਨੂੰ ਆਪਾਂ ਕਿਹਾ ਵੀ ਸਾਡੀ ਵੀ ਹੈਲਪ ਕਰੋ।
ਅੱਛਾ ਜੀ।
ਉਹਨਾਂ ਨੇ ਕਿਹਾ ਵੀ ਸਾਨੂੰ ਜਿਹੜਾ ਆ ਗੁਰਦਾਸਪੁਰ ਜ਼ਿਲ੍ਹੇ ਦਾ ਆਰਡਰ ਨਹੀਂ ਹੈਗਾ। ਸਾਡੇ ਜ਼ਿਲ੍ਹੇ ਦੇ ਜਿਹੜੇ ਗੁਰਦਾਸਪੁਰ ਦੇ ਜਾਂ ਦੀਨਾਨਗਰ ਦੇ ਐਮ ਐਲ ਏ ਆ, ਡੀ ਸੀ ਆ, ਮੈਂ ਕਹਿੰਦਾ ਸਿਰੇ ਦੇ ਗੰਦ ਬੰਦੇ ਆ। ਮੇਰੀ ਤਾਂ ਅਪੀਲ ਆ ਵੀ ਇੱਕ ਆਹ ਨੌਕਰੀ ਆਪਣੀ ਜਿਹੜਾ ਕੰਮ ਆ ਛੱਡ ਕੇ ਤੇ ਕੋਈ ਦਿਹਾੜੀ ਧੱਪਾ ਕਰੋ, ਕਿਉਂਕਿ ਲੋਕਾਂ ਦੀ ਇਹ ਹੈਗੇ ਲੋਕਾਂ ਦੀ ਸੇਵਾ ਦੇ ਲਈ, ਤੇ ਜਦੋਂ ਇਹੋ ਜਿਹੇ ਟਾਈਮ ਦੇ ਵਿੱਚ ਲੋਕਾਂ ਦੀ ਸੇਵਾ ਨਹੀਂ ਕੀਤੀ ਤੇ ਫਿਰ ਇਹਨਾਂ ਤੋਂ ਧਾਰਾਂ ਚੋਣੀਆਂ ਇਹਨਾਂ ਤੋਂ।
ਤੇ ਮੁੱਖ ਮੰਤਰੀ ਤਾਂ ਹੈਲੀਕਾਪਟਰ ਦੇ ਗਏ ਸੀ ਆਪ ਦਾ।
ਉਹ ਮੇਰੇ ਤੋਂ ਵੀਡੀਓ ਵੀ ਪਈ ਆ, ਉਹ ਮੇਰੇ ਕੋਲ ਬਾਈ ਰਿਟਰਨ ਵੀ ਪਿਆ, ਜਿਹੜੀ ਵੀਡੀਓ ਪਿੱਛੇ ਜੀ ਹੁਣ ਇੱਕ ਨੋਟ ਵਾਇਰਲ ਹੋਇਆ ਵਾ ਵੀ ਜਿਹੜਾ ਉਹ ਹੈਲੀਕਾਪਟਰ ਉਹਨਾਂ ਦਾ ਉਹ ਸਿਰਫ ਪੱਚੀ ਕੁ ਮਿੰਟ ਇੱਥੇ ਉੱਡਿਆ ਵਾ, ਕਿਸੇ ਨੂੰ ਰੈਸਕਿਊ ਨਹੀਂ ਕੀਤਾ।
ਹਾਂ
ਡੇਰੇ ਬਾਬੇ ਨਾਨਕ ਉਹ ਪੱਚੀ ਕੁ ਮਿੰਟ ਉੱਡਿਆ ਤੇ ਫਿਰ ਜਿਹੜਾ ਉਹ ਫਗਵਾੜੇ ਵਾਲੀ ਸਾਈਡ ਜਕੜ ਉਸ ਪਾਸੇ ਚਲਾ ਗਿਆ।
ਹੂੰ
ਤੇ ਭਗਵੰਤ ਮਾਨ ਸਾਹਿਬ ਜਿਹੜੇ ਨੇ, ਜਿਹਨੂੰ ਭਗਵੰਤਾ ਕਹਿੰਦੇ ਵੀ ਸਿਰੇ ਦਾ ਗੰਦ ਬੰਦਾ, ਉਹ ਵੀ ਕੋਈ ਨਹੀਂ, ਗੱਪਾ ਰੁੜਦਾ ਵਾ, ਐਲਾਨੇ ਸਰਕਾਰ ਆ, ਬਸ ਬੋਲ ਕੇ ਚੱਲ ਜਾਂਦੇ ਆ। ਆਪਾਂ ਉੱਥੇ ਆਪ ਖੁਦ ਚਾਰ ਰਾਤਾਂ ਉੱਤੇ ਰਹੇ ਆ ਜੀ, ਪਰ ਕਿਸੇ ਨਹੀਂ ਕੋਈ ਆਪਾਂ ਲੋਕੇਸ਼ਨ ਪਤਾ ਨਹੀਂ ਕਿੰਨੀ ਕੁ ਆਪਣੀ ਭੇਜੀ ਆ।
ਚਾਰ ਰਾਤਾਂ ਬਿਨਾਂ ਕਿਸੇ ਸਰਕਾਰੀ ਮਦਦ ਤੋਂ।
ਸਾਡੇ ਵੀਰ ਸਾਡੇ ਖੜੇ ਨੇ, ਇਹਨਾਂ ਨੂੰ ਆਪਾਂ ਲੋਕੇਸ਼ਨਾਂ ਸੈਂਡ ਕੀਤੀਆਂ ਵੀ ਇਹ ਵੀ ਆਪਣੀ ਪੂਰੀ ਦੌੜ ਕਰਦੇ ਰਹੇ ਜਿਹੜੇ ਇੱਧਰ ਸੀਗੇ। ਇਹਨਾਂ ਨੂੰ ਕਹਿ ਦੇਣਾ ਵੀ ਆਪਾਂ ਕੋਈ ਨਹੀਂ ਤੁਹਾਡਾ ਜਹਾਜ਼ ਭੇਜ ਰਹੇ ਆ, ਪਰ ਉੱਥੇ ਕੋਈ ਮਦਦ ਨਹੀਂ ਪੁੱਜੀ। ਰਾਸ਼ਨ ਪਾਣੀ ਜਿਹੜਾ ਸਾਡੇ ਕੋਲ ਸੀਮਿਤ ਸੀਗਾ, ਫਿਰ ਇਹ ਜਿਹੜੇ ਸੀ ਅੱਗੇ ਤੁਹਾਡੇ ਤੋਂ ਥੋੜ੍ਹੀ ਦੂਰ ਸੀਗੇ, ਫਿਰ ਇਹਨਾਂ ਨੇ ਚਲੋ ਆਪਣਾ ਜਿਹੜਾ ਰਾਸ਼ਨ ਸਾਨੂੰ ਸਪੋਰਟ ਕੀਤੀ ਸਾਡੀ ਬਹੁਤੀ।
ਹੂੰ
ਪਰ ਜੇ ਆਪਾਂ ਕਹਿ ਦਈਏ ਸਾਡੇ ਨਾਲ ਸਾਡੇ ਮਾਤਾ ਜੀ ਸੀਗੇ ਜਾਂ ਹੋਰ ਜਿਹੜੇ ਸੀਗੇ, ਸਾਰੇ ਪੇਸ਼ੈਂਟ ਸੀਗੇ, ਕਿਸੇ ਨੂੰ ਬੀ ਪੀ ਦੀ ਪ੍ਰੋਬਲਮ, ਕੋਈ ਕੋਈ ਪ੍ਰੋਬਲਮ, ਮਤਲਬ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਪੰਜ ਦਿਨ ਛੱਤ ਦੇ ਉੱਤੇ ਰਾਤਾਂ ਕੱਟ ਲਈਆਂ
ਹਾਂਜੀ ਜੀ, ਆਪਾਂ ਥੱਲੇ ਛੇ ਛੇ ਸੱਤ ਸੱਤ ਫੁੱਟ ਪਾਣੀ ਚੜਿਆ ਸੀਗਾ।
ਤੇ ਡਰ ਵੀ ਹੁੰਦਾ ਥੱਲੇ ਪਾਣੀ ਉੱਪਰ।
ਡਰ ਇਹ ਤਾਂ ਰੱਬ ਦੇ ਰੱਖੇ ਬਚੇ ਜੀ, ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ। ਵੈਸੇ ਵੀ ਜਿਹੜੀ ਇਹ ਸਰਕਾਰ ਤੋਂ ਕੋਈ ਆਸ ਨਹੀਂ ਆ, ਆਪਣੀ ਜਿੰਨੀ ਸਿੱਖ ਕਮਿਊਨਿਟੀ ਆ ਜਾਂ ਲੋਕਲ ਸਰਵਿਸ ਜਿਹੜੀ ਆ ਉਹਨਾਂ ਨੇ ਕੀਤੀ, ਉਹ ਵੀ ਇਸ ਪਾਸੇ, ਕਿਉਂਕਿ ਇੱਧਰ ਜਿਹੜੀ ਆ ਕੋਈ ਲੋਕਲ ਸਰਵਿਸ ਨਹੀਂ ਜਾ ਸਕਦੀ।
ਹਾਂ
ਦਰਿਆ ਪੈਂਦਾ ਏ, ਦਰਿਆ ਦੇ ਵਿੱਚ ਮਛੂਏ ਜਿਹੜੀ ਬੇੜੀ ਉਹ ਨਹੀਂ ਜਾ ਸਕਦੀ, ਤੇ ਜਿਹੜੀ ਆ ਏਅਰ ਸਰਵਿਸ ਜਾਏਗੀ, ਹੈਲੀਕਾਪਟਰ ਜਿਹੜੇ ਨੇ ਹੈਲੀ, ਪਰ ਉਹ ਵੀ ਸਰਕਾਰ ਨੇ ਕਰਨਾ, ਉਹ ਤਾਂ ਸਰਕਾਰ ਨੇ ਕੋਈ ਹਜੇ ਮਦਦ ਨਹੀਂ ਕੀਤੀ।
ਹੂੰ ਹਾਂ
ਆਪਾਂ ਖੁਦ ਦੱਸ ਰਹੇ ਆ ਵੀ ਵੀ ਚਾਰ ਰਾਤਾਂ ਕੱਟੀਆਂ ਨੇ ਉੱਪਰ, ਸਾਨੂੰ ਪਤਾ ਵੀ ਕੀ ਬੀਤਦੀ ਸੀ। ਉਹ ਆਪਾਂ ਕਹਿ ਲਈ ਵੀ ਦੂਜਾ ਹੀ ਜਨਮ ਹੈ, ਰੱਬ ਦੇ ਰੱਖੇ ਬਚੇ ਆ, ਸਰਕਾਰ ਤੋਂ ਕੋਈ ਨਹੀਂ ਆ। ਤੇ ਆਪਾਂ ਇਹ ਵੀ ਕਹਿ ਦਿੰਦੇ ਆ ਵੀ ਅੱਗੇ ਤੋਂ ਕੋਈ ਐਮ ਐਲ ਏ, ਕੋਈ ਵੀ ਜਿਹੜਾ ਸਰਕਾਰੀ ਬੰਦਾ ਇੱਧਰ ਵੜਦਾ, ਸੋਚ ਸਮਝ ਕੇ ਵੜੇ। ਪਹਿਲੇ ਨੰਬਰ ਤੇ ਮੈਂ ਖੜਾ ਹੋਊਂਗਾ, ਉਹ ਆਪਣੀ ਜਾਨ ਦਾ ਆਪ ਜ਼ਿੰਮੇਵਾਰ ਹੋਊਗਾ। ਆਪਾਂ ਪਹਿਲੀ ਗੱਲ ਕਹਿੰਦੇ ਵੀ ਇਹ ਤਾਂ ਆਪਾਂ ਵੜ ਨਹੀਂ ਦੇਣਾ। ਸਾਡੇ ਲੋਕਾਂ ਨੂੰ ਵੀ ਬੇਨਤੀ ਆ ਵੀ ਏਕਤਾ ਕਰੀਏ, ਯੂਨਿਟੀ ਕਰੀਏ ਆਪਾਂ, ਵੀ ਜਿਹੜਾ ਇਹ ਸਾਡੇ ਲਈ ਮੁਸ਼ਕਲ ਦੇ ਟਾਈਮ ਦੇ ਵਿੱਚ ਨਹੀਂ ਖੜ ਸਕਦੇ ਤੇ ਵੋਟਾਂ ਜਿਹੜੀਆਂ ਲੈਣ ਫਿਰ ਕਿਹੜੇ ਮੂੰਹ ਨਾਲ ਆ ਜਾਂਦੇ ਨੇ। ਸਾਡੇ ਵੀ ਕੁਝ ਲੋਕ ਜਿਹੜੇ ਨੇ ਉਹ ਚਲੋ ਜਿਹੜੇ ਆਪਣੀ ਚਮਚਾਗਿਰੀ ਕਰਦੇ ਨੇ, ਸਾਰੇ ਇਕਜੁੱਟ ਹੋਣ, ਕਿਉਂਕਿ ਆਪਾਂ ਜੇ ਆਪਣੀ ਜਾਨ ਦੇ ਜਦੋਂ ਸਾਡੀ ਔਖੀ ਬਣੀ ਸੀ ਨਾ ਜਾਨ ਤੇ, ਉਦੋਂ ਜਦੋਂ ਕੋਈ ਨਹੀਂ ਵੜਿਆ ਤੇ ਫਿਰ ਸਾਡੇ ਚੰਗੇ ਟਾਈਮ ਤੇ ਕਿਉਂ ਆਉਂਦੇ ਨੇ?
ਜਦੋਂ ਸਾਡੇ ਤੇ ਵਕਤ ਸੀ ਉਦੋਂ ਆਇਆ ਨਹੀਂ ਤੇ ਹੁਣ ਵੋਟਾਂ ਲੈਣ ਆਇਆ ਤਾਂ ਹਿਸਾਬ ਲਾ ਲਓ।
ਆਪਾਂ ਪੂਰੇ ਤਿਆਰ ਆ, ਸਾਡੇ ਵੀਰ ਨਾਲ ਖੜੇ ਨੇ ਸਾਰੇ। ਆਪਾਂ ਸਿੱਧੀ ਗੱਲ ਕਹਿਤੀ ਵੀ ਦਰਿਆ ਨਹੀਂ ਟੱਪਣ ਦੇਣਾ ਆਪਾਂ, ਜੇ ਆਪਾਂ ਮੌਕੇ ਤੇ ਪਿੰਡ ਹੋਈ, ਸਿੱਧੀ ਗੱਲ ਹੈ ਜੀ। ਉਹ ਆਪਣੀ ਜਾਨ ਦੇ ਆਪ ਜ਼ਿੰਮੇਵਾਰ ਹੋਣਗੇ। ਫੇਰ ਨਾ ਕਹਿਣਾ ਵੀ ਮੰਡ ਦੇ ਲੋਕਾਂ ਨੇ, ਜਿਹੜੇ ਇੱਧਰ ਪਾਰ ਦੇ ਲੋਕਾਂ ਨੇ ਸਾਡਾ ਨੁਕਸਾਨ ਕੀਤਾ ਏ ਜਾਂ ਸਾਨੂੰ ਪਿੰਡ 'ਚ ਵੜਨ ਨਹੀਂ ਦਿੱਤਾ। ਭਾਵੇਂ ਉਹ ਐਮ ਐਲ ਏ ਆ, ਭਾਵੇਂ ਐਮ ਪੀ ਆ, ਕੋਈ ਵੀ ਹੋਵੇਗਾ, ਉਹ ਆਪਾਂ ਇੱਧਰ ਵੜਨ ਨਹੀਂ ਦੇਣਾ ਜੀ।
ਤੇ ਵੋਟਾਂ ਤੋਂ ਪਹਿਲਾਂ ਵਾਅਦੇ ਕਰਦੇ ਆ ਪੁਲ ਬਣਾਉਣ ਦੇ ਇੱਥੇ?
ਬਹੁਤ ਜੀ, ਮੈਂ ਕਹਿੰਦਾ ਜੀ ਐਮ ਪੀ ਹੋ ਗਿਆ, ਐਮ ਐਲ ਏ ਹੋ ਗਏ, ਜਿੰਨੇ ਹੋ ਗਏ ਬਹੁਤ ਵਾਅਦੇ ਕਰਦੇ ਨੇ। ਆਪਾਂ ਪੁਲ ਬੰਨ੍ਹ ਦਿਆਂਗੇ। ਅਠਾਰਾਂ ਵੀਹ ਸਾਲ ਉਮਰ ਸਾਡੀ ਹੋ ਗਈ ਆ, ਸਾਡੇ ਬਾਪ ਦਾਦੇ ਦੱਸਦੇ ਨੇ ਉਹਨਾਂ ਦੀ ਉਮਰਾਂ ਤੋਂ ਜਿਹੜੇ ਵਾਅਦੇ ਕਰਦੇ ਆ ਰਹੇ ਨੇ ਤੇ ਅੱਜ ਤੱਕ ਕੋਈ ਪੁਲ ਦੀ ਜਿਹੜੀ ਆ ਸਮੱਸਿਆ ਜਿਹੜੀ ਹੱਲ ਹੀ ਨਹੀਂ ਕੀਤੀ। ਤੇ ਹੁਣ ਮੰਨ ਇੱਥੋਂ
ਕਹਿ ਰਹੇ ਹੋ ਵੀ ਇਹ ਭਗਵੰਤ ਮਾਨ ਹੈਲੀਕਾਪਟਰ ਦੇ ਗਿਆ, ਉਹ ਹੈਲੀਕਾਪਟਰ ਸ਼ਮਸ਼ੇਰ ਵਾਸਤੇ ਘੁੰਮਣ ਵਾਸਤੇ ਆ, ਉਹ ਇੱਥੇ ਪਬਲਿਕ ਵਾਸਤੇ ਨਹੀਂ ਆ।
ਹਾਂ,
ਉਹ ਕੱਲਾ ਸ਼ਮਸ਼ੇਰ ਲੈ ਕੇ ਘੁੰਮਣ ਡਿਆ, ਕਿਸੇ ਦੀ ਸਾਰ ਨਹੀਂ ਲਈ ਸ਼ਮਸ਼ੇਰ ਨੇ।
ਹਲਕਾ ਇੰਚਾਰਜ ਹੈ, ਉਹ ਝੂਟੇ ਲੈਣ ਵਾਸਤੇ ਉਹਦੇ ਹੈ।
ਹਲਕਾ ਇੰਚਾਰਜ ਕਿਸੇ ਦੀ ਝੂਟੇ, ਉਹਦੇ ਝੂਟੇ ਲੈਣ ਵਾਸਤੇ। ਉਹ ਗੁਰਦੀਪ ਰੰਧਾਵਾ ਕਾਰਨੌਰ ਦੇ ਵਿੱਚ, ਉਧਰ ਡੇਰਾ ਬਾਬਾ ਨਾਨਕ ਚ, ਇੱਕ ਉਹਦੇ ਵਾਸਤੇ, ਇੱਕ ਇਹਦੇ ਵਾਸਤੇ, ਇਹ ਦੋ ਇਹ ਦੋਨਾਂ ਵਾਸਤੇ ਉਹ ਦੇ ਗਿਆ ਹੈਲੀਕਾਪਟਰ ਉਹਨਾਂ ਨੂੰ।
ਹਾਂ, ਵੀ ਜਿਹੜੇ ਲੋਕ ਆ ਉਹ ਛੱਤਾਂ ਤੇ ਬੈਠੇ ਰਹਿਣ, ਡੁੱਬਦੇ ਰਹਿਣ, ਮਰਦੇ ਰਹਿਣ, ਦੂਜੇ ਝੂਟੇ ਲਓ।
ਆਪਾਂ ਆਪਾਂ ਕਲੀਅਰ ਲੋਕੇਸ਼ਨ ਭੇਜੀ ਸੀਗੀ। ਸਾਡੇ ਅੰਕਲ ਜੀ ਇਹ ਵੀ ਇੱਧਰ ਆ ਗਏ ਸੀਗੇ ਪਹਿਲਾਂ, ਇਹਨਾਂ ਨੂੰ ਆਪਾਂ ਲੋਕੇਸ਼ਨ ਭੇਜੀ ਸਾਰਿਆਂ ਨੂੰ ਵੀ ਆਪਾਂ ਜਿਹੜੇ ਆ ਛੱਤ ਤੇ ਬੈਠੇ ਆ, ਪੀਲੇ ਰੰਗ ਦੇ ਤਰਪਾਲ ਆ, ਗੁਰਦੁਆਰੇ ਦੇ ਬੈਕ ਸਾਈਡ ਤੇ ਆ।
ਹਾਂ
ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਵੀਹ ਪੱਚੀ ਜਣੇ ਸੀਗੇ।
ਹਾਂ
ਇਹਨਾਂ ਨੇ ਬਹੁਤ ਦੌੜ ਕੀਤੀ ਡੀਸੀ, ਕਿਉਂਕਿ ਹੁਣ ਆਪਾਂ ਆਮ ਪਬਲਿਕ ਜਿਹੜੀ ਆ ਦੋ ਪਹੁੰਚ ਹੀ ਕਰ ਸਕਦੀ, ਜਾ ਕੇ ਰਿਕੁਐਸਟ ਕਰਨੀ ਆ, ਜਿਹੜੀ ਆ ਮਦਦ ਤੇ ਉਹਨਾਂ ਨੇ ਕਰਨੀ ਆ।
ਹਾਂ ਹਾਂ।
ਸੋਨਾ ਦੇ ਮਤਲਬ ਕੋਈ ਨਠੱਲੀ ਸਰਕਾਰ ਨਿਕਲੀ ਆ, ਕੋਈ ਮਦਦ ਨਹੀਂ ਕੀਤੀ ਆ, ਰੱਬ ਦੇ ਰੱਖੇ ਬਚੇ ਆ ਜੀ ਆਪਾਂ। ਹਾਂਜੀ,
ਪਹਿਲਾਂ ਤੁਹਾਡੀ ਸੁਰਤ ਦੇ ਵਿੱਚ ਕਦੇ ਅਜਿਹਾ ਹੋਇਆ?
ਚਲੋ ਪਹਿਲਾਂ ਪਾਣੀ ਆਉਂਦੇ ਰਹੇ, ਬਟ ਇੰਨਾ ਪਾਣੀ ਕਦੀ ਨਹੀਂ। ਆਪਾਂ ਆਪਣੇ ਬਾਪ ਦਾਦੇ ਤੋਂ ਸੁਣਦੇ ਸੀ ਵੀ ਅਠਾਸੀ ਦਾ ਜਿਹੜਾ ਹੜ੍ਹ ਆਇਆ ਸੀਗਾ, ਬਹੁਤ ਨੁਕਸਾਨ ਸੀਗਾ।
ਹਾਂ
ਚਲੋ ਇਹ ਜਿਹੜਾ ਆਪਾਂ ਜਿਸ ਜਗ੍ਹਾ ਤੇ ਬੈਠੇ ਸੀ ਉਸ ਤੇ ਅਠਾਸੀ ਦਾ ਪਾਣੀ ਨਹੀਂ ਸੀ ਚੜਿਆ, ਪਰ ਅੱਜ ਉੱਥੇ ਜਿਹੜਾ ਸੀਗਾ ਉਸ ਉਸ ਸਮੇਂ ਛੇ ਛੇ ਸੱਤ ਸੱਤ ਫੁੱਟ ਪਾਣੀ ਚੜਿਆ ਸੀਗਾ।
ਹਾਂ
ਆਪਾਂ ਵੀਡੀਓ ਵੀ ਜਿਹੜੀ ਉਹ ਪਾਈ ਸੀਗੀ ਉਹਦੇ ਵਿੱਚ।
ਹੂੰ ਚੜਿਆ।
ਹਾਂਜੀ, ਤੇ ਥੱਲੇ ਕੋਈ ਪੈਰ ਨਹੀਂ ਸੀ ਪਾ ਸਕਦਾ। ਤੇ ਹੁਣ ਪਤਾ ਵੀ ਨਹੀਂ ਪਾਣੀ ਦੇ ਵਿੱਚ ਕਿਹੜੇ ਖਤਰਨਾਕ ਜਾਨਵਰ ਨੇ।
ਬਿਲਕੁਲ ਵੀ ਲੱਗਦਾ ਸਾਰੇ ਪਾਸੇ ਡਰ ਹੈ ਵੀ ਘਰ ਵੀ ਪਾਣੀ ਹੈ, ਘਰ ਵੀ ਨਾ ਕੋਈ ਨੁਕਸਾਨ ਹੋ ਜੇ।
ਹਾਂਜੀ, ਤੇ ਮਤਲਬ ਹਾਂਜੀ ਹਾਂਜੀ ਬਿਲਕੁਲ ਜੀ। ਉਹ ਤੇ ਆਪਾਂ ਚਲੋ ਨੁਕਸਾਨ ਜਿਹੜਾ ਹੋਇਆ ਆਪਾਂ ਇਹਨੇ ਕਹਿੰਦੇ ਜਾਨ ਬਚ ਗਈ ਹੈ, ਪਰ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਤੇ ਆਪਣਾ ਸੋਚ ਸਮਝ ਕੇ ਜਿਹੜਾ ਫਿਰ ਮੰਡ ਦੇ ਵਿੱਚ ਪੈਰ ਪਾਉਣ, ਉਹ ਆਪਾਂ ਪੂਰੇ ਤਿਆਰ ਆ ਜੀ।
ਹੂੰ
ਗੁਰੂ ਮਹਾਰਾਜ ਦੀ ਕਿਰਪਾ ਆ, ਖਾਲਸਾ ਤਿਆਰ ਬਰ ਤਿਆਰ ਹੋ ਕੇ ਖੜੇਗਾ ਅੱਗੇ ਤੇ ਨਾ ਕੋਈ ਇੱਧਰ ਜਾਣ ਦੇਣਾ ਦਿੱਤਾ ਜਾਵੇਗਾ ਜੀ। ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕੀ ਨਾਮ ਵੀਰੇ ਤੁਹਾਡਾ?
Press nine if you're thinking.
ਅੱਛਾ, ਮਨਦੀਪ Singh ਵੀ ਵਿਚਾਰਾ ਤਪਿਆ ਪਿਆ ਵਾ ਕਿ ਮੇਰੇ ਹੁਣ ਕੋਈ ਆਵੇ ਸਹੀ ਇੱਥੇ।
ਅੱਛਾ, ਇਹ ਸਾਰੇ ਲੋਕ ਨੇ, ਮਨਦੀਪ ਸਿੰਘ ਚਲੋ ਉਹਨਾਂ ਦੇ ਨੁਮਾਇੰਦਾ ਹੈ ਤੇ ਉਹਨੇ ਇੱਕ ਨੁਮਾਇੰਦਾ ਬਣ ਕੇ ਗੱਲ ਕੀਤੀ ਹੈ।
ਹੂੰ ਹੂੰ ਹਾਂਜੀ, ਲਹਿੰਦੇ ਤੇ ਚੜ੍ਹਦੇ ਦੋਨਾਂ ਪਾਸੇ ਹੀ ਸੂਰਤ ਹਾਲ।
ਅੱਛਾ, ਲਹਿੰਦੇ ਚੜ੍ਹਦੇ ਪੰਜਾਬ 'ਚ ਦੋਵੇਂ ਪਾਸੇ ਐਮ ਐਲ ਏਜ਼ ਤੁਹਾਡੇ ਹੁੰਦੇ ਨੇ, ਸਾਡੇ ਐਮ ਐਨ ਏਜ਼ ਹੁੰਦੇ ਨੇ, ਅਹ ਜਿਹੜੇ ਵਫਾਕ ਦੀ ਨੁਮਾਇੰਦਗਾ ਨੁਮਾਇੰਦਗੀ ਕਰਦੇ ਨੇ।
ਹੂੰ ਬਿਲਕੁਲ।
ਔਰ ਸਾਡਾ ਜਿਹੜਾ ਅਹ, ਨੁਮਾਇੰਦਾ ਹੈ ਨਾ ਇੱਥੇ, ਉਹ ਤਕਰੀਬਨ ਅ, ਦੋ ਹਜ਼ਾਰ ਅੱਠ ਤੋਂ ਹੈ। ਪਹਿਲੇ ਉਹਦਾ ਭਰਾ ਹੁੰਦਾ ਸੀ, ਹੁਣ ਉਹ ਖੁਦ ਹੈ, ਲੇਕਿਨ ਇੱਕ ਟਕੇ ਦਾ ਕੰਮ ਨਹੀਂ ਕਰਵਾਉਂਦਾ ਨਾ ਉਹ ਬੰਦਾ।
ਹੂੰ
ਉਹ ਵੀ ਬਿਲਕੁਲ ਹੈ ਜਿਵੇਂ ਅਹ, ਇਹ ਨੌਜਵਾਨ ਤਪਿਆ ਪਿਆ ਨਾ ਉੱਤੇ।
ਭਗਵਾਨ। ਅੱਛਾ।
ਇੱਥੇ ਦੀ ਆਵਾਮ ਜਿਹੜੀ ਸਾਡੇ ਹਲਕੇ ਦੀ, ਬਹੁਤ ਵੱਡਾ ਹਲਕਾ ਹੈ, ਤੇ ਉੱਥੇ ਦੇ ਜਿਹੜੇ ਲੋਕ ਨੇ ਨਾ, ਬਹੁਤ ਤਪੇ ਪਏ ਨੇ ਸਾਡੇ ਇੱਧਰ ਵਾਲੇ ਪਾਸੇ ਦੇ।
ਹੂੰ
ਨਾ ਇੱਥੇ ਸੜਕਾਂ ਬਣਾਉਂਦਾ ਹੈ, ਨਾ ਕੋਈ ਮਤਲਬ ਰੋਡਸ ਦਾ ਇਨਫਰਾਸਟ੍ਰਕਚਰ ਹੈ, ਨਾ ਕੋਈ ਕੋਈ ਵੀ ਸਹੂਲਤ ਕੋਈ ਨਹੀਂ ਗੀ ਦੁਨੀਆ ਦੀ ਨਾ ਇੱਥੇ।
ਹੂੰ ਬਿਲਕੁਲ।
ਤੇ ਬਿਲਕੁਲ ਇਹਦੇ ਨਾਲ ਸਾਡੇ ਨਾਲ ਜਿਹੜਾ ਦੂਸਰਾ ਹਲਕਾ ਹੈ, ਉੱਥੇ ਦੁਨੀਆ ਦੀ ਹਰ ਸਹੂਲਤ ਪਹੁੰਚੀ ਪਈ ਹੈ। ਅੱਛੇ ਹਸਪੀਟਲ ਨੇ, ਅੱਛੇ ਤਾਲੀਮੀ ਅਦਾਰੇ ਨੇ, ਅੱਛੀਆਂ ਸੜਕਾਂ ਨੇ।
ਹੂੰ
ਹਾਲਾਂਕਿ ਉਹ ਜਿੱਤਿਆ ਵੀ ਨਹੀਂ, ਹਕੂਮਤੀ ਨੁਮਾਇੰਦਾ ਵੀ ਨਹੀਂ, ਲੇਕਿਨ ਉਸ ਦੇ ਬਾਵਜੂਦ ਉਹ ਕੰਮ ਕਰਵਾਉਂਦਾ ਹੈ ਨਾ। ਤੇ ਇਸ ਵਾਸਤੇ ਉਹ ਕਹਿ ਰਿਹਾ ਸੀ ਕਿ ਵੀ ਪਠਾਨਕੋਟ 'ਚ ਉਹਨਾਂ ਨੇ ਕੰਮ ਕੀਤਾ ਹੈ, ਉੱਥੇ ਚੀਜ਼ਾਂ ਪਹੁੰਚੀਆਂ ਨੇ, ਬਟ ਗੁਰਦਾਸਪੁਰ ਦਾ ਨਾ ਡੀਸੀ ਕੰਮ ਕਰ ਰਿਹਾ ਹੈ ਤੇ ਨਾ ਉੱਥੇ ਦਾ ਐਮਐਲਏ ਜਿਹੜਾ ਹੈ ਉਹ ਇੱਥੇ ਆਇਆ ਹੈ।
ਹੂੰ ਬਿਲਕੁਲ।
ਤੇ ਕਹਿਣ ਦਾ ਮਕਸਦ ਹੈ ਕਿ ਹਰ ਤਰ੍ਹਾਂ ਦੇ ਬੰਦੇ ਹੁੰਦੇ ਨੇ, ਅੱਛੇ ਮਾੜੇ।
ਹੂੰ
ਅਹ ਇਹ ਗੱਲ ਇਹ ਕਿ ਅਗਰ ਤੁਸੀਂ ਵੋਟ ਲੈ ਕੇ ਆਵਾਮ ਦਾ ਉੱਥੇ ਪਹੁੰਚਦੇ ਹੋ ਤੇ ਜ਼ਾਹਰੀ ਗੱਲ ਉਹਨਾਂ ਦੀ ਨੁਮਾਇੰਦਗੀ ਕਰੋ, ਨੁਮਾਇੰਦਗੀ ਕਰੋ ਨਾ, ਫਿਰ ਮੁਸ਼ਕਿਲ ਟਾਈਮ ਤੇ ਉਹਨਾਂ ਦਾ ਸਾਥ ਦੇਵੋ, ਬਜਾਏ ਇਸ ਦੇ ਕਿ ਤੁਸੀਂ ਚੁੱਪ ਕਰਕੇ ਬੈਠੇ ਹੋ।
ਹਾਂਜੀ, ਔਰ ਮੁਸ਼ਕਿਲ ਟਾਈਮ 'ਚ ਉਹਨਾਂ ਦੀ ਹੈਲਪ ਕਰੋ।
ਔਰ ਮੈਂ ਵੇਖਣਾ ਵਾ ਕਿ ਚੜ੍ਹਦਾ ਪੰਜਾਬ ਜਿਹੜਾ ਨਾ, ਜਿਵੇਂ ਹੁਣ ਅਸੀਂ ਹੜ੍ਹ ਆਇਆ ਹੈ ਤੇ ਇਹਨੂੰ ਇਗਨੋਰ ਕੀਤਾ ਜਾਂਦਾ ਹੈ।
ਹੂੰ
ਹਾਲਾਂਕਿ ਬਹੁਤ ਸਾਰੇ ਪੰਜਾਬੀ, ਹੁਣ ਆਪਾਂ ਪਹਿਲੇ ਵੀਡੀਓ ਵੇਖੀ ਸੀ ਜਿਹਦੇ 'ਚ ਉਹਨਾਂ ਨੇ ਗੱਲ ਕੀਤੀ ਕਿ ਪੰਜਾਬੀ ਕੋਈ ਐਕਟਰ ਜਾਂ ਪੰਜਾਬ ਦੇ ਰਹਿਣ ਵਾਲਾ ਕੋਈ ਵੀ ਬੰਦਾ ਜਿਹੜਾ ਮੁੰਬਈ 'ਚ ਰਹਿ ਰਿਹਾ ਹੋਵੇ, ਉਹਨੇ ਕੋਈ ਗੱਲ ਨਹੀਂ ਕਰ ਰਿਹਾ ਫਲੱਡ ਦੇ ਉੱਤੇ ਨਾ।
ਹੂੰ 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 ਪੰਜਾਬ 'ਚ ਹੀ ਨਹੀਂ ਰਹਿਣ ਦੇ।
ਪਤਾ ਨਹੀਂ ਕੋਈ ਡਰ ਹੈ ਕਿ ਸਾਡੇ ਖਿਲਾਫ ਕੋਈ ਮਤਲਬ ਉੱਪਰ ਲੈਵਲ ਤੇ ਕੋਈ ਕੰਪੇਨ ਨਾ ਚੱਲ ਪਏ, ਸਾਡੇ ਕੋਲ ਫਿਲਮ ਨਾ ਖੋਹ ਲਈ ਜਾਵੇ, ਸਾਡੇ ਕੋਲ ਪ੍ਰੋਜੈਕਟਸ ਜਿਹੜੇ ਨੇ ਉਹ ਨਾ ਬੰਦ ਹੋ ਜਾਣ। ਤੇ ਰੀਜ਼ਨਸ ਆ ਹੁੰਦੀਆਂ ਨੇ ਪਿੱਛੇ, ਕੋਈ ਪ੍ਰੈਸ਼ਰ ਹੁੰਦੇ ਨੇ ਜਿਨ੍ਹਾਂ ਨੂੰ ਅਫੋਰਡ ਨਹੀਂ ਕਰ ਸਕਦੇ।
ਪ੍ਰੈਸ਼ਰ ਹੁੰਦਾ। ਹੂੰ
ਔਰ ਅ, ਬੰਦਿਆਂ ਨੂੰ ਇਹ ਚਾਹੀਦਾ ਕਿ ਵੀ ਐਸਾ ਬੰਦਾ ਸਿਲੈਕਟ ਕਰਕੇ ਅਸੈਂਬਲੀ 'ਚ ਘੱਲਣ ਜਿਹੜਾ ਤੁਹਾਡਾ ਨੁਮਾਇੰਦਾ, ਅਵਾਮੀ ਨੁਮਾਇੰਦਾ, ਜਿਹੜਾ ਤੁਹਾਨੂੰ ਕੰਮ ਕਰਾ ਸਕੇ।
ਜਿਹੜਾ ਅਵਾਮੀ ਨੁਮਾਇੰਦਾ ਹੋਵੇ।
ਅਗਰ ਇਹੋ ਜਿਹੇ ਬੰਦੇ ਆਉਂਦੇ ਨੇ ਤੇ ਉਹਨਾਂ ਨੂੰ ਤੁਸੀਂ ਤਾਂ, ਬਹੁਤ ਅੱਛੀ ਜਮਹੂਰੀਅਤ ਹੈ ਇੰਡੀਆ ਵਿੱਚ, ਔਰ ਤੁਸੀਂ ਉਹਨੂੰ ਵੋਟ ਨਾ ਦਿਓ, ਅਗਲੀ ਵਾਰੀ ਹੋਰ ਬੰਦਾ ਸਿਲੈਕਟ ਕਰੋ ਤੁਸੀਂ, ਤਾਂ ਕਿ ਐਸਾ ਬੰਦਾ ਹੋਵੇ ਨਾ ਕਿ ਜਿਹੜਾ ਤੁਹਾਨੂੰ ਕੰਮ ਕਰਾ ਸਕੇ, ਜਿਹਦਾ ਬੈਕਗ੍ਰਾਉਂਡ ਅੱਛਾ ਹੋਵੇ।
ਹੂੰ
ਬਾਰ-ਬਾਰ ਅਜ਼ਮਾਣਾ ਔਰ ਇੱਕ ਹੀ ਬੰਦੇ ਨੂੰ ਅਜ਼ਮਾਈ ਜਾਣਾ, ਉਹ ਚੀਜ਼ ਗਲਤ ਹੈ।
ਬਿਲਕੁਲ।
ਅਹ ਇੱਥੇ ਪਾਕਿਸਤਾਨ ਇੰਡੀਆ ਦੀ ਪੋਲਿਟਿਕਸ ਸਮਝ ਲਓ ਇੱਕ ਜਿਵੇਂ ਦੀ ਹੈ, ਅੱਛੇ ਮਾੜੇ ਲੋਕ ਹਰ ਜਗ੍ਹਾ ਨੇ। ਸਾਡੇ ਇੱਥੇ ਵੀ ਜਿਹੜੇ ਲੋਕ ਨੇ, ਕਈ ਹਾਰ ਕੇ ਵੀ ਕੰਮ ਕਰਵਾਉਂਦੇ ਨੇ, ਆਪਣੀ ਆਵਾਮ ਨੂੰ ਪੂਰੀਆਂ ਪੂਰੀਆਂ ਸਹੂਲਤਾਂ ਦਿੰਦੇ ਨੇ।
ਹੂੰ ਬਿਲਕੁਲ।
ਲੇਕਿਨ ਸਾਡੇ ਇੱਥੇ ਕਈ ਜਿੱਤਣ ਵਾਲੇ, ਸਮਝ ਲਓ ਅਠਾਰਾਂ ਸਾਲ ਤੋਂ ਜਿਹੜੇ ਲੋਕ ਜਿੱਤੇ ਪਏ ਨੇ, ਉਹਨਾਂ ਨੇ ਇੱਕ ਟਕੇ ਦਾ ਕੰਮ ਨਹੀਂ ਕਰਵਾਇਆ।
ਨਸਲ ਦਰ ਨਸਲ ਉਹਨਾਂ ਨੇ।
ਔਰ ਜਿਵੇਂ ਇਹ ਨੌਜਵਾਨ ਇੱਥੇ ਵੇ ਨਾ ਹੋਇਆ ਪਿਆ, ਗੁੱਸੇ 'ਚ ਭਰਿਆ, ਐਵੇਂ ਹੀ ਸਾਡੇ ਇੱਥੇ ਜਿਹੜੇ ਹਲਕਾ ਹੈ ਸਾਊਥ ਪੰਜਾਬ ਵਿੱਚ, ਸਾਡੇ ਡਿਸਟ੍ਰਿਕਟ ਰਹੀਮ ਯਾਰ ਖਾਨ ਦਾ ਹਰ ਬੰਦੇ ਚ ਵੇ ਕਿ ਕੰਮ ਨਹੀਂ ਕਰਵਾਉਂਦੇ ਨਾ।
ਹੂੰ
ਸੜਕਾਂ ਟੁੱਟੀਆਂ ਪਈਆਂ ਨੇ ਔਰ ਉਹਨਾਂ ਤੇ ਪੱਥਰ ਪਾਇਆ ਹੋਇਆ, ਚਾਰ ਚਾਰ ਸਾਲ ਹੋ ਗਏ ਨੇ, ਉੱਥੇ ਕੋਈ ਕੰਮ ਨਹੀਂ ਹੋਇਆ। ਉਹਨੂੰ ਲੋਕ ਜਾਂਦੇ ਨੇ ਮਿਲਣ ਵਾਸਤੇ, ਲੇਕਿਨ ਉਹ ਕਹਿੰਦਾ ਹਾਂਜੀ ਮੈਂ ਕਰਵਾ ਦਾਂਗਾ ਕੰਮ, ਕੰਮ ਹੋ ਜਾਏਗਾ, ਲੇਕਿਨ ਸਟਿਲ ਚਾਰ ਚਾਰ ਸਾਲ ਹੋ ਗਏ ਨੇ, ਉਹ ਉੱਥੇ ਦਾ ਉੱਥੇ ਹੀ ਕੰਮ ਰੁਕਿਆ।
ਹੁਣ ਅਗਰ ਵੇਖਿਆ ਜਾਏ ਤੇ ਸੀਐਮ ਜਿਹੜੇ ਸਾਡੇ ਨੇ ਪੰਜਾਬ, ਮਰੀਅਮ ਨਵਾਜ਼, ਬਹੁਤ ਅੱਛਾ ਕੰਮ ਕਰ ਰਹੇ ਨੇ ਹਰ ਚੀਜ਼ ਦਾ।
ਮਰੀਅਮ ਨਵਾਜ਼ ਸਾਹਿਬਾ
ਲੇਕਿਨ ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਇੱਧਰ ਸਾਊਥ ਪੰਜਾਬ ਵੱਲ ਵੀ ਥੋੜੀ ਨਜ਼ਰ ਕਰਨ, ਹੈ ਨਾ ਵਾਰ ਸਾਹਿਬ?
ਹਾਂ, ਬਿਲਕੁਲ ਚਾਹੀਦਾ ਤੇ ਐਵੇਂ ਹੀ ਹੈ, ਲੇਕਿਨ ਉਹਨਾਂ ਦੀ ਵੀ ਜ਼ਿਆਦਾ ਤਵੱਜੋ ਜਿਹੜੀ ਹੈ ਲਾਹੌਰ ਜਾਂ ਅਪਰ ਸਾਈਡ ਤੇ ਹੁੰਦੀ ਹੈ, ਸਾਊਥ ਪੰਜਾਬ ਵੱਲ ਵੀ ਉਹਨਾਂ ਦਾ ਰੁਝਾਨ ਘੱਟ ਹੀ ਹੈ। ਇੱਥੇ ਉਹਨਾਂ ਦੀ ਬਿਲਕੁਲ ਤਵੱਜੋ ਕੋਈ ਨਹੀਂ, ਇਹ ਹਕੀਕਤ ਹੈ। ਸਾਡੇ ਵੀ ਜਿਹੜੇ ਸੀਐਮ ਜਿੰਨੇ ਵੀ ਹੁੰਦੇ ਨੇ ਨਾ ਮੈਜੋਰਿਟੀ 'ਚ, ਹਾਲਾਂਕਿ ਮਰੀਅਮ ਨਵਾਜ਼ ਸਾਹਿਬਾ ਜਿਹੜੀਆਂ ਨੇ, ਇਹਨਾਂ ਦੇ ਵਾਲਿਦ ਸਾਹਿਬ ਜਾਂ ਇਹਨਾਂ ਦੇ ਚਾਚਾ ਜੀ ਜਿਹੜੇ ਨੇ, ਉਹਨਾਂ ਨੇ ਪੰਜਾਬ ਦੀ ਨੁਮਾਇੰਦਗੀ ਸਭ ਤੋਂ ਬਹੁਤੀ ਕੀਤੀ ਹੈ ਔਰ ਸਭ ਤੋਂ ਜ਼ਿਆਦਾ ਜਿਹੜਾ ਅਰਸਾ ਹੈ ਉਹਨਾਂ ਨੇ ਐਜ਼ ਏ ਵਜ਼ੀਰ ਆਲਾ, ਵਜ਼ੀਰ ਆਜ਼ਮ ਜਿਹੜੇ ਨੇ ਉਹ ਰਹੇ ਨੇ।
ਸ਼ਬਾਜ਼ ਸ਼ਰੀਫ ਵੀ ਪਾਣੀ 'ਚ ਉਤਰ ਜਾਂਦੇ ਹੁੰਦੇ ਸੀ।
ਉਤਰ ਜਾਂਦੇ ਹੁੰਦੇ ਸੀ ਸੈਲਾਬ ਵਾਲੇ ਦਿਨਾਂ 'ਚ, ਲੇਕਿਨ ਇਹ ਵੇ ਕਿ ਕੰਮ ਵੀ ਤੇ ਹੋਣੇ ਚਾਹੀਦੇ ਨੇ ਨਾ। ਹੁਣ ਮਰੀਅਮ ਨਵਾਜ਼ ਹੁਣਾਂ ਦਾ ਨੁਮਾਇੰਦਾ ਜਿੱਤਿਆ ਇੱਥੋਂ, ਬਟ ਉਹਦੇ ਵਿੱਚ ਇੰਨੀ ਹੈਸੀਅਤ ਕੋਈ ਨਹੀਂ ਕਿ ਉਹ ਕੋਈ ਕੰਮ ਕਰਵਾ ਸਕੇ। ਤੇ ਬਿਲਕੁਲ ਇਹ ਗੁਰਦਾਸਪੁਰ ਵਾਲਾ ਜਿਹੜਾ ਨੌਜਵਾਨ ਹੈ ਆਪਣੇ ਰਾਈਟ ਤੇ ਵੇ ਕਿ ਆਇੰਦਾ ਤੋਂ ਸਾਡੇ ਕੋਲ ਦਰਿਆ ਨਹੀਂ ਅਸੀਂ ਟੱਪਣ ਦੇਣਾ ਅਗਰ ਅਸੀਂ ਮੌਕੇ ਤੇ ਮੌਜੂਦ ਹੋਏ। ਤੇ ਇਹ ਵੇ ਕਿ ਨੈਕਸਟ ਟਾਈਮ ਉਹਨੂੰ ਵੋਟ ਨਾ ਦਵੋ ਤੇ ਆਪਣਾ ਕੋਈ ਸਹੀ ਨੁਮਾਇੰਦਾ ਜਿਹੜਾ ਹੈ ਉਹਨੂੰ ਚੁਣੋ ਤੁਸੀਂ।
ਬਿਲਕੁਲ।
ਚਲੋ ਜੀ, ਬਹਰਹਾਲ ਦੁਆ ਹੈ ਕਿ ਸੈਲਾਬ ਹੜ੍ਹ ਵਾਲੀ ਜਿਹੜੀ ਆਫਤ ਹੈ ਉਸ ਤੋਂ ਸਾਡੀ ਜਾਨ ਛੁੱਟੇ।
ਹਾਂਜੀ।
ਔਰ ਸਭ ਲੋਕ ਜਿਹੜੇ ਨੇ ਆਪਣੀ ਮਾਮੂਲ ਦੇ ਮੁਤਾਬਕ ਜ਼ਿੰਦਗੀ ਗੁਜ਼ਾਰ ਸਕਣ। ਚਲੋ, ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਹਾਂ।